ਇਹ ਨਾ ਜੀ ਸਾਡੇ ਚਾਈਨਾ ਡੋਰ ਨੂੰ ਲੈ ਕੇ ਸਾਡੇ ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜੇ ਨੇ ਆ ਅੱਡ ਅੱਡ ਦੁਕਾਨਾਂ ਜਿਹੜੇ ਰੇਡ ਕੀਤੇ ਆ। ਰੇਡ ਦੇ ਦੌਰਾਨ ਤੇ ਸਾਨੂੰ ਕੋਈ ਮਿਲੀ ਨਹੀਂ, ਪਰ ਫਿਰ ਵੀ ਅਸੀਂ ਜਿਹੜੇ ਆ ਈਵਨ ਕਿ ਬੱਚੇ ਵੀ ਜਿਹੜੇ ਡਿਕਾਏ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ। ਜੇ ਕਿਸੇ ਕੋਲ ਵੀ ਚਾਈਨਾ ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ ਤਿੰਨ ਸੌ ਸੱਤ ਵਗੈਰਾ ਦਾ ਮੁਕੱਦਮਾ ਦਰਜ ਕੀਤਾ ਜਾਊਗਾ। ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲੈ ਕੇ ਪਤੰਗ ਉਡਾਉਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹ- ਇਹੀ ਜਿਹੜਾ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਤਿੰਨ ਸੌ ਸੱਤ ਦਾ, ਜਿਹਦੇ ਵਿੱਚ ਇਹ ਮੁੜ ਕੇ ਆਂਦੇ ਆ ਭੁੱਲ ਜਾਣ ਵੀ ਪੰਜ ਛੇ ਮਹੀਨੇ ਜ਼ਮਾਨਤ ਹੋਊਗੀ ਜੀ।
ਦੇਖਿਆ ਜਾ ਰਿਹਾ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾਉਂਦੇ ਨੇ।
ਨਹੀਂ, ਇਹ ਅਸ ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਐਸਐਚਓ ਸਮਰਾਲੇ ਨੇ ਕੱਲ੍ਹ ਚਾਰ ਦੁਕਾਨਾਂ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ। ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਊ।
ਜਦੋਂ ਉਹ ਬਸ- ਲੋਹੜੀ ਦਾ ਤਿਉਹਾਰ ਆ ਰਿਹਾ, ਬਸੰਤ ਆ ਰਹੀ ਹੈ, ਇਹਦੇ ਨਾਲ ਕੀ ਕੀ ਤਿਆਰੀ ਤੁਸੀਂ?
ਇਹਦੇ ਨਾਲ ਅਸੀਂ ਆ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ। ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜ ਰਹੇ ਆ, ਕੋਈ ਸਕੂਲਾਂ ਵਾਲੇ ਬੱਚੇ ਵੀ ਚਾਈਨਾ ਡੋਰ ਖਰੀਦਣ ਲਈ ਅੱਡ ਅੱਡ ਦੁਕਾਨਾਂ ਤੇ ਭੇਜ ਰਹੇ ਆ। ਜਿਹਦੇ ਕੋਲੋਂ ਵੀ ਕਹਿਣਾ ਕਿ ਇਹਨੂੰ ਦੇਤੀ ਬੱਚੇ ਨੂੰ ਤੇ ਨਾਲ ਦੀ ਨਾਲ ਦੁਕਾਨਦਾਰ ਦੇ ਖਿਲਾਫ ਜਿਹੜਾ ਤਿੰਨ ਸੌ ਸੱਤ ਦਾ ਪਰਚਾ ਦਰਜ ਕਰੇ।
ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚਾਈਨਾ ਡੋਰ?
ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਵੀ ਦੇਖੋ, ਚਾਈਨਾ ਡੋਰ ਦੇ ਨਾਲ ਕਿੰਨੇ ਪੰਛੀਆਂ ਦੀਆਂ, ਇਨਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਖੰਭ ਵੱਢੇ ਜਾਂਦੇ ਬੰਦੇ। ਤੁਸੀਂ ਦੇਖਦੇ ਵੀ ਇਹ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਢਿਆ ਗਿਆ, ਗਲਾ ਵੱਢਿਆ ਗਿਆ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਣ, ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਂ ਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ, ਸਿੰਪਲ ਡੋਰ ਨਾਲ ਪਤੰਗ ਉਡਾ ਲੈਣ।